ਸ਼ਾਹੀ ਸ਼ਹਿਰ ਪਟਿਆਲਾ ਇੱਕ ਵਾਰ ਫਿਰ ਸਰਕਾਰੀ ਲਾਪਰਵਾਹੀ ਦਾ ਸ਼ਿਕਾਰ ਬਣਿਆ ਖੜ੍ਹਾ ਹੈ। patiala development authority, ਜਿਸ ਦਾ ਮਕਸਦ ਸੀ ਸ਼ਹਿਰ ਦਾ ਵਿਕਾਸ ਕਰਨਾ, ਆਪ ਹੀ ਹੁਣ ਬੇਹਾਲ ਹੋਈ ਪਈ ਹੈ। ਪਿਛਲੇ ਪੰਦਰਾਂ ਦਿਨਾਂ ਤੋਂ ਲਗਭਗ NOC ਜਾਰੀ ਨਹੀਂ ਹੋ ਰਹੀਆਂ ਤੇ ਲੋਕ ਰੋਜ਼ ਦਫ਼ਤਰਾਂ ਦੇ ਚੱਕਰ ਕੱਟ ਰਹੇ ਨੇ। ਨਾ ਅਫਸਰ ਦਫ਼ਤਰ ਆ ਰਹੇ ਨੇ ਤੇ ਨਾ ਹੀ ਕਿਸੇ ਨੂੰ ਪਤਾ ਹੈ ਕਿ ਕੰਮ ਕਦੋਂ ਸ਼ੁਰੂ ਹੋਏਗਾ। ਜਿਨ੍ਹਾਂ ਦੇ ਬਿਆਨੇ ਹੋਏ ਪਏ ਨੇ, ਉਹਨਾਂ ਦੇ ਲਈ ਇਹ ਰੁਕਾਵਟ ਇੱਕ ਸੁਪਨੇ ਨੂੰ ਕਾਬੂ ਤੋਂ ਬਾਹਰ ਕਰ ਦਿੱਤੀ ਹੈ। ਜਿਨ੍ਹਾਂ ਦੇ ਬਿਆਨੇ ਹੋਏ ਪਏ ਨੇ, ਉਹਨਾਂ ਦੇ ਲਈ ਇਹ ਗੱਲ ਇੱਕ ਸੁਪਨੇ ਦੇ ਵਾਂਗ ਤੇ ਉਹਨਾਂ ਨੂੰ ਚੂਰ-ਚੂਰ ਕਰ ਰਹੀ ਹੈ। ਤੇ ਸਵਾਲ ਹੁਣ ਪੈਦਾ ਹੁੰਦਾ ਇਹ ਕਿ ਵਿਕਾਸ ਦੇ ਦਾਅਵੇ ਕਰਨ ਵਾਲੀ ਸਰਕਾਰ ਪਟਿਆਲਾ ਵਾਸੀਆਂ ਦੀ ਪੁਕਾਰ ਨੂੰ ਕਦੋਂ ਸੁਣੇਗੀ? ਦਰਅਸਲ ਸ਼ਾਹੀ ਸ਼ਹਿਰ ਪਟਿਆਲਾ ਦੇ ਵਿਕਾਸ ਦੇ ਲਈ ਜਿਹੜੀ ਪਹਿਲਾਂ patiala development authority ਬਣੀ ਸੀ, ਉਹਨੂੰ ਪਿਛਲੇ ਕਾਫੀ ਲੰਮੇ ਸਮੇਂ ਤੋਂ ਗ੍ਰਹਿਣ ਹੀ ਲੱਗਿਆ ਹੋਇਆ, ਜਿਸ ਕਰਕੇ ਪਟਿਆਲਾ ਜਿਹੜੇ ਲੋਕ ਨੇ ਉਹ ਬੇਹੱਦ ਇਸ ਵੇਲੇ ਪਰੇਸ਼ਾਨ ਨੇ। ਜਿਨ੍ਹਾਂ ਲੋਕਾਂ ਨੇ ਅਣਅਧਿਕਾਰਤ ਕਲੋਨੀਆਂ ਦੇ ਪਲਾਟ ਰੈਗੂਲਰਾਈਜ਼ ਕਰਵਾ ਕੇ ਆਪਣੇ ਘਰ ਬਣਾਉਣੇ ਸੀ ਜਾਂ ਫਿਰ ਆਪਣੀ ਜ਼ਰੂਰਤ ਦੇ ਲਈ ਵੇਚਣੇ ਸੀ, ਉਹਨਾਂ ਨੂੰ ਪੀਡੀਏ ਦੇ ਵੱਲੋਂ NOC ਜਾਰੀ ਕੀਤੀ ਜਾਂਦੀ ਹੈ, ਪਰ ਪਿਛਲੇ ਪੰਦਰਾਂ ਦਿਨਾਂ ਤੋਂ NOC ਜਾਰੀ ਨਹੀਂ ਹੋ ਰਹੀ। ਜਾਣਕਾਰੀ ਅਨੁਸਾਰ ਇਹ ਸਾਹਮਣੇ ਆਇਆ ਕਿ ਪੀਡੀਏ ਦੇ ਐਡੀਸ਼ਨਲ ਚੀਫ ਐਡਮਿਨਿਸਟ੍ਰੇਸ਼ਨ ਛੁੱਟੀ ਉੱਤੇ ਗਏ ਨੇ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਸਰਕਾਰ ਨੇ Puda ਦੇ ਏਸੀਏ ਹੈੱਡਕੁਆਟਰ ਰਕੇਸ਼ ਪੋਪਲੀ ਨੂੰ ਐਡੀਸ਼ਨਲ ਚਾਰਜ ਦਿੱਤਾ, ਪਰ ਉਹਨਾਂ ਦੇ ਵੱਲੋਂ ਅਜੇ ਤੱਕ ਕੰਮ ਸ਼ੁਰੂ ਨਹੀਂ ਕੀਤਾ ਗਿਆ ਤੇ ਨਾ ਹੀ ਉਹਨਾਂ ਨੇ ਪੀਡੀਏ ਦਫ਼ਤਰ ਆਉਣਾ ਸ਼ੁਰੂ ਕੀਤਾ। ਰੋਜ਼ਾਨਾ ਦੇ ਲੋਕ ਜਿਹੜੇ ਨੇ ਆਪਣੀ NOC ਦੇ ਲਈ ਪੀਡੀਏ ਦਫ਼ਤਰ ਜਾ ਰਹੇ ਨੇ, ਪਰ ਉਹਨਾਂ ਨੂੰ ਅੱਗੇ ਰਟਿਆ ਰਟਾਇਆ ਹੀ ਜਵਾਬ ਮਿਲਦਾ ਕਿ ਏਸੀਏ ਸਾਹਿਬ ਨਹੀਂ ਹੈਗੇ, ਇਸ ਲਈ NOC ਨਹੀਂ ਹੋ ਰਹੀ। ਜਿਨ੍ਹਾਂ ਲੋਕਾਂ ਦੇ ਬਿਆਨ ਮਾਫ ਕਰਨਾ ਜਿਨ੍ਹਾਂ ਲੋਕਾਂ ਦੇ ਬਿਆਨੇ ਹੋਏ ਪਏ ਨੇ, ਉਹ ਬੇਹੱਦ ਪਰੇਸ਼ਾਨ ਨੇ, ਕਿਉਂਕਿ ਜੇਕਰ ਸਮੇਂ ਸਿਰ ਰਜਿਸਟਰੀਆਂ ਨਾ ਹੋਈਆਂ ਤਾਂ ਕਈ ਤਰ੍ਹਾਂ ਦੀਆਂ ਕਾਨੂੰਨੀ ਲੜਾਈਆਂ ਸ਼ੁਰੂ ਹੋ ਜਾਣੀਆਂ ਨੇ। ਇੱਥੇ ਇੱਕ ਗੱਲ ਵੱਡੀ ਵੀ ਹੈ ਕਿ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਵੱਡੇ ਦਾਅਵੇ ਕੀਤੇ ਸੀ ਕਿ NOC ਦੀ ਹੁਣ ਲੋੜ ਨਹੀਂ ਹੋਏਗੀ, ਪਰ ਐਨਓਸੀਆਂ ਫਿਰ ਹਾਈ ਕੋਰਟ ਨੇ ਉਸ ਉੱਤੇ ਪਾਬੰਦੀ ਲਾਈ ਤੇ ਐਨਓਸੀਆਂ ਜਾਰੀ ਫਿਰ ਦੁਬਾਰਾ ਹੋਣੀਆਂ ਸ਼ੁਰੂ ਹੋ ਗਈਆਂ ਨੇ। ਪਰ ਹੁਣ ਇਹ ਮਾਮਲਾ ਸਾਹਮਣੇ ਹੈ ਕਿ ਸਰਕਾਰ ਦੇ ਕੀਤੇ ਹੋਏ ਵੱਡੇ ਵੱਡੇ ਦਾਅਵੇ ਇਸ ਵੇਲੇ ਖੋਖਲੇ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਸਰਕਾਰ ਦੇ ਵੱਲੋਂ ਜਿਹੜੇ ਅਫਸਰਾਂ ਦੀ ਤਾਇਨਾਤੀ ਉਸ ਸਮੇਂ ਦੇ ਵਿੱਚ ਕੀਤੀ ਗਈ ਹੈ ਤੇ ਉਹ ਅਫਸਰ ਇਸ ਦੀ ਬਿਲਕੁਲ ਅਣਗਹਿਲੀ ਦਿਖਾ ਰਹੇ ਨੇ, ਜਾਂ ਕਹਿ ਲਈਏ ਕਿ ਸਰਕਾਰ ਦੇ ਵੱਲੋਂ ਕਹੇ ਹੋਏ ਜਿਹੜੇ ਸ਼ਬਦ ਨੇ ਉਹਨਾਂ ਦੇ ਕੰਨਾਂ ਉੱਤੇ ਨਹੀਂ ਜੂੰ ਨਹੀਂ ਸਰਕਾਰੇ। ਤਾਂ ਇਸ ਕਰਕੇ ਇਹ ਜਿਹੜੇ ਅਫਸਰਸ਼ਾਹੀ ਹੈ ਉਸ ਵੇਲੇ ਵਿੱਚ ਅਣਗਹਿਲੀਆਂ ਜਦੋਂ ਕਰ ਰਹੀ ਹੈ ਤਾਂ ਆਮ ਲੋਕਾਂ ਨੂੰ ਪਰੇਸ਼ਾਨੀਆਂ ਦਾ ਮਾਮਲਾ ਝੱਲਣਾ ਪੈ ਰਿਹਾ। ਤੇ ਨਾਲ ਨਾਲ ਇਹ ਵੀ ਹੈ ਕਿ ਇਸ ਵੇਲੇ ਤਿਉਹਾਰਾਂ ਦੇ ਦਿਨ ਨੇ, ਜਿਨ੍ਹਾਂ ਲੋਕਾਂ ਨੇ ਬਿਆਨੇ ਦਿੱਤੇ ਹੋਏ ਨੇ, ਜਿਨ੍ਹਾਂ ਦੀਆਂ ਰਜਿਸਟਰੀਆਂ ਹੋਣੀਆਂ ਨੇ, ਉਹਨਾਂ ਦੇ ਲਈ ਇਸ ਵੇਲੇ ਕਿਤੇ ਜਿਹੜੀਆਂ ਤਿਉਹਾਰਾਂ ਦੀਆਂ ਖੁਸ਼ੀਆਂ ਨੇ ਉਹ ਗਮੀਆਂ ਦੇ ਵਿੱਚ ਬਦਲਦੀਆਂ ਨਜ਼ਰ ਆ ਰਹੀਆਂ ਨੇ। ਤੇ ਲੋਕ ਜਿੱਥੇ ਤਿਉਹਾਰਾਂ ਦੀਆਂ ਖੁਸ਼ੀਆਂ ਨੂੰ ਮਨਾਉਣ ਦੀ ਗੱਲ ਕਰਦੇ ਨੇ, ਉੱਥੇ ਦੂਜੇ ਪਾਸੇ ਜਦ ਉਹਨਾਂ ਦੀਆਂ NOC ਉਹਨਾਂ ਨੂੰ ਜਾਰੀ ਨਹੀਂ ਹੋ ਰਹੀ, ਰਜਿਸਟਰੀਆਂ ਨਹੀਂ ਹੋ ਰਹੀਆਂ, ਤਾਂ ਉਹਨਾਂ ਦੇ ਸਾਹ ਸੁੱਕੇ ਪਏ ਨੇ ਤੇ ਤਿਉਹਾਰ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਗਮੀਆਂ ਦੇ ਵਿੱਚ ਬਦਲ ਕੇ ਖੜੀਆਂ ਨੇ ਕਿ ਆਖਰ ਉਹਨਾਂ ਦਾ ਬਣੇਗਾ ਕੀ।
ਤੇ ਸਰ ਜੇ ਉਹਨਾਂ ਦੇ ਬਿਆਨੇ ਦੀ ਡੇਟਾਂ ਲੰਘ ਜਾਂਦੀਆਂ ਨੇ ਤਾਂ ਫਿਰ ਉਹਨਾਂ ਨੂੰ ਕਾਨੂੰਨੀ ਲੜਾਈਆਂ ਵਾਸਤੇ ਅੜਚਨਾਂ ਕਈ ਤਰ੍ਹਾਂ ਦੀਆਂ ਜਿਹੜੀਆਂ ਉਹ ਕਾਨੂੰਨੀ ਲੜਾਈਆਂ 'ਚ ਫਸਣਗੇ ਤੇ ਉੱਥੇ ਆਪਸ ਦੇ ਵਿੱਚ ਫਿਰ ਕਈ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਸਾਹਮਣੇ ਆ ਸਕਦੀਆਂ ਨੇ। ਪੰਜਾਬ ਸਰਕਾਰ ਨੂੰ ਫੀਡਬੈਕ ਵੀ ਪਹੁੰਚੀ ਸੀ ਕਿ NOC ਦੇ ਕਾਰਨ ਜਿਹੜੇ ਲੋਕ ਨੇ ਉਹ ਬੇਹੱਦ ਪਰੇਸ਼ਾਨ ਨੇ, ਜਿਸ ਕਰਕੇ ਹੀ ਸਰਕਾਰ ਨੇ NOC ਦੀ ਕਲਾਸ ਜਿਹੜੀ ਹੈ ਉਹ ਖਤਮ ਕਰ ਦਿੱਤੀ ਸੀ। ਪਰ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਕਿ ਹਾਈ ਕੋਰਟ ਨੇ ਸਰਕਾਰ ਦੇ ਇਸ ਫੈਸਲੇ ਨੂੰ ਰੱਦ ਕਰ ਦਿੱਤਾ ਸੀ ਤੇ ਜਿਸ ਕਰਕੇ ਲੋਕਾਂ ਨੂੰ ਦੁਬਾਰਾ NOC ਕਰਾਉਣੀਆਂ ਪੈ ਰਹੀਆਂ ਨੇ, ਪਰ ਪਟਿਆਲਾ ਦੇ ਵਿੱਚ ਇਹ NOCs ਨਹੀਂ ਹੋ ਰਹੀਆਂ, ਜਿਸ ਕਰਕੇ ਲੋਕ ਹਾਲੋਂ ਬੇਹਾਲ ਨੇ। ਪ੍ਰਾਪਰਟੀ ਕਾਰੋਬਾਰਾਂ ਦੇ ਨਾਲ ਜੁੜੇ ਲੋਕਾਂ ਦਾ ਕਹਿਣਾ ਇਹੀ ਹੈ ਕਿ ਇਹ ਸਿੱਧੇ ਤੌਰ ਤੇ ਸਰਕਾਰ ਦੇ ਖਜ਼ਾਨੇ ਦਾ ਨੁਕਸਾਨ ਹੈ ਤੇ ਨਾਲ ਨਾਲ ਲੋਕਾਂ ਦੀ ਖੱਜਲ ਖੁਆਰੀ ਵੀ ਹੈ। ਤਿਉਹਾਰਾਂ ਦੇ ਦਿਨਾਂ ਦੇ ਵਿੱਚ ਐਦਾਂ ਹੋਣਾ ਕਿਤੇ ਨਾ ਕਿਤੇ ਸਰਕਾਰ ਦੇ ਉੱਤੇ ਵੱਡੇ ਸਵਾਲ ਕਰਦਾ ਤੇ ਜਾਂ ਫਿਰ ਕਹਿ ਲਈਏ ਕਿ ਅਫਸਰਸ਼ਾਹੀ ਜਿਹੜੀ ਕਿ ਸਰਕਾਰ ਦੀ ਗੱਲ ਨੂੰ ਨਹੀਂ ਸੁਣ ਰਹੀ, ਉਹਨਾਂ ਦੇ ਉੱਤੇ ਵੀ ਕੰਨਾਂ ਉੱਤੇ ਜੂੰ ਨਹੀਂ ਸਰਕ ਰਹੀ ਹੈ, ਇਹਨੂੰ ਵੀ ਦਰਸਾਉਂਦਾ। NOC ਜਾਰੀ ਨਾ ਹੋਣ ਕਾਰਨ ਸਰਕਾਰ ਦਾ ਜਿਹੜਾ ਅਕਸ ਹੈ ਉਹ ਲਗਾਤਾਰ ਖਰਾਬ ਹੋ ਰਿਹਾ, ਜਿਸ ਦਾ ਨੁਕਸਾਨ ਹੋ ਸਕਦਾ ਸੱਤਾਧਾਰੀ ਪਾਰਟੀ ਨੂੰ ਆਉਣ ਵਾਲੇ ਸਮੇਂ 'ਚ ਭੁਗਤਣਾ ਵੀ ਪੈ ਸਕਦਾ ਜੇਕਰ ਕਿਸੇ ਦੇ ਬਿਆਨੇ ਖਰਾਬ ਹੁੰਦੇ ਨੇ। ਤਾਂ ਦੂਜੇ ਪਾਸੇ ਪਟਿਆਲਾ ਦਾ ਹਲਕਾ ਹੈ ਘਨੌਰ, ਜਿਹਦੇ ਵਿੱਚ ਗੁਰਲਾਲ ਸਿੰਘ ਜਿਹੜੇ ਉੱਥੇ ਦੇ ਵਿਧਾਇਕ ਨੇ, ਤੇ ਨਾਲ ਨਾਲ ਦੂਜੇ ਪਾਸੇ ਇਹ ਹੈ ਕਿ ਨਾਇਬ ਤਹਿਸੀਲਦਾਰ ਉੱਥੇ ਵੀ ਹੈ ਨਹੀਂ, ਜਿਸ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਤਾਂ ਜ਼ਿਲ੍ਹੇ ਦੇ ਨਾਲ ਲੱਗਦੇ ਘਨੌਰ ਕਸਬੇ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਨਾਇਬ ਤਹਿਸੀਲਦਾਰ ਦੀ ਪੋਸਟ ਜਿਹੜੀ ਆ ਉਹ ਖਾਲੀ ਹੋਈ ਪਈ ਹੈ ਤੇ ਉੱਥੇ ਉਹ ਤਹਿਸੀਲਦਾਰ ਨਾ ਹੋਣ ਕਾਰਨ ਲੋਕ ਪਰੇਸ਼ਾਨ ਨੇ। ਪਰ ਲੋਕ ਆਪਣੇ ਸਰਕਾਰੀ ਕੰਮਕਾਜ ਕਰਵਾਉਣ ਲਈ ਜਦੋਂ ਤਹਿਸੀਲਦਾਰ ਦਫ਼ਤਰ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਦੇ ਕੰਮ ਨਹੀਂ ਹੁੰਦੇ, ਕਿਉਂਕਿ ਜਿਸ ਅਧਿਕਾਰੀ ਨੂੰ ਟੈਂਪਰੇਰੀ ਤੌਰ ਉੱਤੇ ਨਾਇਬ ਤਹਿਸੀਲਦਾਰ ਦੇ ਤੌਰ ਉੱਤੇ ਤੈਨਾਤ ਕੀਤਾ ਹੋਇਆ, ਉਸ ਕੋਲ ਸਿਰਫ ਰਜਿਸਟਰੀ ਕਰਨ ਦੇ ਅਧਿਕਾਰ ਨੇ, ਕਿਸੇ ਵੀ ਤਰ੍ਹਾਂ ਦੇ ਐਫੀਡੇਵਿਟ ਜਾਂ ਫਿਰ ਰੈਵਨਿਊ ਦੇ ਹੋਰ ਕੇਸ ਦੇ ਵਿੱਚ ਉਹ ਕੰਮ ਨਹੀਂ ਕਰ ਸਕਦੇ, ਜਿਸ ਕਰਕੇ ਲੋਕਾਂ ਨੂੰ ਉੱਥੋਂ ਦੇ ਤਹਿਸੀਲ ਦੂਜੀ ਰਾਜਪੁਰਾ ਦੇ ਵਿੱਚ ਜਾਣਾ ਪੈਂਦਾ। ਇਸ ਕਰਕੇ ਹੁਣ ਲੋਕ ਜਿੱਥੇ NOC ਨੂੰ ਲੈ ਕੇ ਪਰੇਸ਼ਾਨ ਨੇ, ਉੱਥੇ ਇਸ ਨਾਇਬ ਤਹਿਸੀਲਦਾਰ ਦੇ ਨਾ ਹੋਣ ਕਾਰਨ ਵੀ ਕਾਫੀ ਜ਼ਿਆਦਾ ਲੋਕ ਪਰੇਸ਼ਾਨ ਨੇ। ਪਰ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਜਿਹੜੀ ਨਹੀਂ ਪਹੁੰਚਦੀ ਪਈ ਤੇ ਸਰਕਾਰ ਜਿਹੜੇ ਜਿੱਥੇ ਤੱਕ ਆਪਣੇ ਕਰਮ ਕਰ ਰਹੀ ਹੈ ਉਹ ਕਰ ਹੀ ਰਹੇ ਨੇ। ਪਰ ਦੂਜੇ ਪਾਸੇ ਇਹ ਹੈ ਕਿ ਇਸ ਵੇਲੇ ਵੀ ਸਰਕਾਰ ਨੂੰ ਚਾਹੀਦਾ ਕਿ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝਣ ਤੇ ਉਹਨਾਂ ਦੇ ਮੁਸ਼ਕਲਾਂ ਨੂੰ ਸਮਝਦੇ ਹੋਏ ਇਹ ਸਾਰੀਆਂ ਗੱਲਾਂ ਉੱਤੇ ਧਿਆਨ ਦੇਣ ਤੇ ਲੋਕਾਂ ਦੇ ਤਿਉਹਾਰਾਂ ਨੂੰ ਖੁਸ਼ੀਆਂ ਜਿਹੜੀਆਂ ਉਹਨਾਂ ਦੇ ਇਸ ਵੇਲੇ ਤਿਉਹਾਰਾਂ ਦੀਆਂ ਉਹਨਾਂ ਨੂੰ ਗਮੀਆਂ ਦੇ ਵਿੱਚ ਨਾ ਬਦਲਣ ਦੇਣ।